ਬੁਢਲਾਡਾ ਦੇ ਆਈਟੀਆਈ ਰੋਡ ਤੇ ਬਣੇ ਇੱਕ ਛੋਟੇ ਜਿਹੇ ਡਿਵਾਈਡਰ ਨੂੰ ਅੱਜ ਪ੍ਰਸ਼ਾਸਨ ਦੇ ਵੱਲੋਂ ਢਾਉਣ ਦਾ ਕੰਮ ਆਖਰਕਾਰ ਸ਼ੁਰੂ ਕਰ ਦਿੱਤਾ ਗਿਆ। ਇਹ ਕਾਰਵਾਈ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਕੀਤੀ ਗਈ ਹੈ। ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਡਿਵਾਈਡਰ ਆਵਾਜਾਈ ਦੇ ਵਿੱਚ ਰੁਕਾਵਟ ਬਣ ਰਿਹਾ ਸੀ, ਜਿਸ ਕਾਰਨ ਆਮ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਖਾਸ ਕਰਕੇ ਸਕੂਲੀ ਬੱਚੇ, ਦੋ ਪਹੀਆ ਵਾਹਨ ਅਤੇ ਐਮਰਜੈਂਸੀ ਵਾਹਨਾਂ ਦੇ ਲਈ ਇਹ ਡਿਵਾਈਡਰ ਖਤਰੇ ਦਾ ਕਾਰਨ ਬਣ ਚੁੱਕਿਆ ਸੀ। ਤਾਂ ਅੱਜ ਸਵੇਰੇ ਪ੍ਰਸ਼ਾਸਨ ਦੀ ਟੀਮ, ਨਗਰ ਕੌਂਸਲ ਦੇ ਕਰਮਚਾਰੀ, ਪੁਲਿਸ ਬਲ ਦੀ ਮੌਜੂਦਗੀ ਦੇ ਵਿੱਚ ਡਿਵਾਈਡਰ ਨੂੰ ਹਟਾਉਣ ਦਾ ਕੰਮ ਜਿਹੜਾ ਕਿ ਇਹ ਸ਼ੁਰੂ ਕੀਤਾ ਗਿਆ। ਇਸ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀ ਘਟਨਾ ਨਹੀਂ ਵਾਪਰੀ।
ਅੱਜ ਅਸੀਂ ਜੋ ਭੀਖੀ ਰੋਡ ਤੇ ਛੋਟਾ ਜਿਹਾ ਡਿਵਾਈਡਰ ਸੀਗਾ, ਉਹਦੇ ਤੇ ਪਿਛਲੇ ਕਈ ਸਮਿਆਂ ਤੋਂ ਕੋਈ ਹਾਦਸੇ ਹੋ ਰਹੇ ਸੀਗੇ। ਉਹਦੇ ਮੱਦੇਨਜ਼ਰ ਉਹਦੀਆਂ ਜਿਹੜੀਆਂ ਦਿੱਕਤਾਂ ਸਾਨੂੰ ਦੇਖੀਆਂ, ਲੋਕਾਂ ਤੋਂ ਪੁੱਛਿਆ, ਲੋਕਾਂ ਤੋਂ ਪੁੱਛ ਕੇ ਉਹ ਅਸੀਂ ਉਹਨੂੰ ਢਾਉਣ ਦੀ ਪ੍ਰਕਿਰਿਆ ਅੱਜ ਬਣਾਈ ਹੈ। ਲੋਕਾਂ ਦੀ ਮੰਗ ਸੀਗੀ ਵੀ ਇਹਨੂੰ ਢਾਇਆ ਜਾਵੇ। ਅਸੀਂ ਦੇਖਿਆ, ਚਲੋ ਵੀ ਆਪਾਂ ਉਹਨੂੰ ਢਾਹ ਦਈਏ। ਆਪਾਂ ਉਹਨੂੰ ਅੱਜ ਢਾਹ ਕੇ ਵੀ ਜੇ ਲੋਕਾਂ ਨੂੰ ਸੁਵਿਧਾ ਮਿਲਦੀ ਹੈ ਤਾਂ ਉਹ ਆਪਾਂ ਨੂੰ ਦੇਣੀ ਚਾਹੀਦੀ ਹੈ। ਤਾਂ ਅੱਜ ਐਮਐਲਏ ਸਾਹਿਬ ਨੇ, B&R ਨੇ, ਨਗਰ ਕੌਂਸਲ ਨੇ, ਅੱਜ ਜਿਹੜੇ ਹੈਗੇ ਆ ਸਾਡੇ ਉਹ ਬੰਦੇ ਆ ਕੇ ਉਹਨੂੰ ਢਾਉਣ ਦੀ ਅਸੀਂ ਸਾਰੇ ਲੋਕਾਂ ਦੇ ਮੁਤਾਬਕ ਇਹ ਕੰਮ ਕਰ ਰਹੇ ਹਾਂ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸਾਡੀ ਆਮ ਆਦਮੀ ਪਾਰਟੀ ਦਾ ਇੱਕੋ ਹੀ ਏਜੰਡਾ ਰਹਿੰਦਾ ਹੈ ਵੀ ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ ਹੈ। ਲੋਕਾਂ ਨੂੰ ਜਿੱਥੇ ਫਾਇਦਾ ਹੈ, ਉੱਥੇ ਅਸੀਂ ਖੜ੍ਹੇ ਹਾਂ। ਸਾਡੇ ਐਮਐਲਏ ਸਾਹਿਬ ਖੜ੍ਹੇ ਨੇ, ਸਾਡੇ ਪ੍ਰਿੰਸੀਪਲ ਬੁੱਧਰਾਮ ਜੀ ਹਰ ਟਾਈਮ ਲੋਕਾਂ ਦੇ ਫਾਇਦੇ ਦੀਆਂ ਗੱਲਾਂ ਕਰਦੇ ਨੇ, ਕਰਦੇ ਰਹਾਂਗੇ। ਅਸੀਂ ਲੋਕਾਂ ਨੂੰ ਸਹਿਯੋਗ ਮੰਗਦੇ ਹਾਂ ਵੀ ਆਪਾਂ ਇੱਕ ਦੂਜੇ ਦੇ ਸਹਿਯੋਗ ਨਾਲ ਆਪਾਂ ਅੱਗੇ ਵਧਦੇ ਰਹੀਏ ਤੇ ਆਪਾਂ ਇਹ ਕੰਮ ਕਰਦੇ ਰਹੀਏ।
ਬੁਢਲਾਡਾ ਹਲਚਲ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਜਿੰਨੇ ਵੀ ਉਰੇ ਚੈਨਲ ਮੀਡੀਆ ਵਾਲੇ ਪਹੁੰਚੇ ਨੇ, ਸਭ ਦਾ ਧੰਨਵਾਦ। ਪਿਛਲੇ ਕਾਫੀ ਦਿਨਾਂ ਤੋਂ ਜੋ ਕਿ ਆਈਟੀਆਈ ਚੌਂਕ ਤੇ ਡਿਵਾਈਡਰ ਦਾ ਮੁੱਦਾ ਭਖਿਆ ਹੋਇਆ ਸੀ, ਉਹਨੂੰ ਅੱਜ ਪੰਜਾਬ ਸਰਕਾਰ, ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਤੇ ਪੂਰਾ ਪ੍ਰਸ਼ਾਸਨ, ਉਹਨਾਂ ਦੇ ਸਹਿਯੋਗ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ B&R ਦਾ ਜੋ ਐਸਡੀਓ ਸਾਹਿਬ ਨੇ, ਸੁਪਰਵਾਈਜ਼ਰ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਇਹ ਢਾਇਆ ਜਾ ਰਿਹਾ ਹੈ। ਸੋ ਇਸ ਮੌਕੇ ਸਾਰਾ ਪ੍ਰਸ਼ਾਸਨ, ਅਸੀਂ ਸਾਰੇ ਤੁਹਾਡੇ ਨਾਲ ਆ। ਗੁਰਪ੍ਰੀਤ ਸਿੰਘ ਵਿਰਕ ਜੀ, ਵਿਸ਼ਾਲ ਰਿਸ਼ੀ ਜੀ, ਹੋਰ ਵੀ ਬਹੁਤ ਲੋਕ ਪੱਖੀ ਫੈਸਲੇ ਪਹਿਲਾਂ ਵੀ ਸਰਕਾਰ ਕਰਦੀ ਆਈ ਹੈ, ਅੱਜ ਵੀ ਕਰ ਰਹੀ ਹੈ ਔਰ ਇਸ ਤੋਂ ਪਹਿਲਾਂ ਅਸੀਂ ਰਾਇਲ ਸਿਟੀ ਵਾਲੇ ਮਸਲੇ ਤੇ ਵੀ ਬੋਲ ਕੇ ਆਏ ਹਾਂ। ਸੋ ਇਸ ਮਸਲੇ ਤੇ ਰਾਜਨੀਤੀ ਨਾ ਕੀਤੀ ਜਾਵੇ, ਇਸ ਮਸਲੇ ਤੇ ਆਪਣੀਆਂ ਰੋਟੀਆਂ ਨਾ ਸੇਕੀਆਂ ਜਾਣ। ਸੋ ਇਹੀ ਕਹਿਣਾ ਚਾਹੂੰਗਾ ਕਿ ਅੱਜ ਜੋ ਜੇਸੀਬੀ ਤੁਸੀਂ ਦੇਖ ਰਹੇ ਹੋ, ਸਭ ਇਹ ਢਾਹ ਕੇ ਪਲੱਸ ਉਹਦੇ 'ਚ ਟਰਾਲੀ 'ਚ ਪਾ ਕੇ ਮਲਬਾ ਲੈ ਕੇ ਜਾ ਰਹੇ ਹਾਂ।
5 ਸਾਲ ਹੋ ਗਏ, ਤੁਸੀਂ ਸਾਰੇ ਐਮਸੀ ਸੀਗੇ ਇੱਥੇ, ਜੋ ਕਿ ਬਹੁਤ ਪੁਰਾਣਾ ਬਣਿਆ ਹੋਇਆ ਹੈ। ਤੇ ਅੱਜ ਤੋਂ 5 ਸਾਲ ਪਹਿਲਾਂ ਕਿਉਂ ਨਹੀਂ ਕਿਸੇ ਨੂੰ ਦੇਖਿਆ? ਹੁਣ ਜਦੋਂ ਕਿ ਤੁਹਾਡੇ ਐਮਸੀ ਦੇ ਇਲੈਕਸ਼ਨ ਨੇੜੇ ਆ ਗਏ, ਤੇ ਹੁਣ ਹੀ ਕਿਉਂ ਮੁੱਦਾ ਬਣਿਆ ਡਿਵਾਈਡਰ ਦਾ?
ਇਹ ਕੋਈ ਇਲੈਕਸ਼ਨਾਂ ਦਾ ਮੁੱਦਾ ਨਹੀਂ ਹੈਗਾ। ਇਸ ਤੇ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਕੋਈ ਇੰਨੇ ਨੁਕਸਾਨ, ਤਾਜ਼ੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਨੁਕਸਾਨ ਹੋਣ ਲੱਗ ਗਏ ਸੀ, ਤਾਂ ਕਰਕੇ ਇਹ ਧਿਆਨ 'ਚ ਆਇਆ ਮਸਲਾ। ਇਸ ਤੋਂ ਪਹਿਲਾਂ ਕੋਈ ਇੰਨਾ ਨੁਕਸਾਨ ਨਹੀਂ ਹੋਇਆ ਸੀ, ਇਸ ਕਰਕੇ ਅੱਜ ਜੇਸੀਬੀ ਲਾਈ ਹੈ। ਪਲੱਸ ਔਰ ਇਹ ਸਾਰਾ ਵਿਚਾਰ ਵਟਾਂਦਰਾ ਤੋਂ ਬਾਅਦ ਐਸਡੀਓ ਸਾਹਿਬ ਨੂੰ ਬੁਲਾ ਕੇ ਇਹ ਤਾਂ ਚੱਕਿਆ ਜਾ ਰਿਹਾ ਹੈ। ਇਹ ਵੋਟਾਂ ਦਾ ਮਸਲਾ ਨਹੀਂ ਹੈ।